ਦੇ ਵੱਲੋਂ ਇੱਕ ਕਨਵਰਸੇਸ਼ਨ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਪੂਰੇ ਆਲ ਓਵਰ ਇੰਡੀਆ ਦੀ ਗੱਲ ਕਰ ਲਈਏ, ਚਾਹੇ ਆਲ ਓਵਰ ਵਰਲਡ ਦੀ ਗੱਲ ਕਰ ਲਈਏ, ਤਾਂ ਉੱਥੋਂ ਦੇ ਡੈਲੀਗੇਟਸ ਆ ਰਹੇ ਨੇ, ਆਪਣੇ ਆਪਣੇ ਸੁਝਾਅ ਜਿਹੜੇ ਨੇ ਉਹ ਜ਼ਰੂਰ ਪੇਸ਼ ਕਰਦੇ ਹੋਏ ਨਜ਼ਰ ਇੱਥੇ ਆ ਰਹੇ ਨੇ। ਤਾਂ ਸਾਡੇ ਨਾਲ ਯੂਕੇ ਤੋਂ ਗੈਸਟ ਮੌਜੂਦ ਨੇ। ਸਰ, ਅਗਰ ਗੱਲ ਕਰੀ ਜਾਵੇ ਤਾਂ ਅੱਜ ਵਿਚਾਰ ਵਟਾਂਦਰਾ ਹੋ ਰਿਹਾ, ਕੀ ਕੁਝ ਵਿਚਾਰ ਵਟਾਂਦਰਾ ਹੋਇਆ? ਕਿਉਂਕਿ ਸੰਗਠਨ ਜਿਹੜਾ ਉਹਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਇੰਨਾ ਵੱਡਾ ਜਿਹੜਾ ਅੱਜ ਫੰਕਸ਼ਨ ਕੀਤਾ ਜਾ ਰਿਹਾ।
ਇਹ C P I ਦੀ ਪੰਜਵੀਂ ਕਾਨਫਰੰਸ ਆ। ਇਹਦੇ ਵਿੱਚ ਮੁਲਕ ਦੇ ਜੋ ਮੌਜੂਦਾ ਹਾਲਾਤ ਨੇ, ਉਹਦੇ ਉੱਤੇ ਸਾਰੇ ਡੈਲੀਗੇਟਸ ਵੱਲੋਂ ਜਿਹੜਾ ਚਾਨਣਾ ਪਾਇਆ ਗਿਆ ਕਿ ਕਿਵੇਂ ਬੀਜੇਪੀ ਜਿਹੜੀ ਆ ਜਾਂ ਉਹਦੀਆਂ ਸਹਿਯੋਗੀ ਪਾਰਟੀਆਂ ਉਹ ਫਾਸਿਜ਼ਮ ਦੇ ਵੱਲ ਵਧ ਰਹੀਆਂ, ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਉਣ ਜਾ ਰਹੀਆਂ ਜਿਨ੍ਹਾਂ ਦੇ ਨਾਲ ਆਮ ਆਦਮੀ ਜਿਹੜਾ ਉਹ ਅਫੈਕਟਡ ਹੋਵੇਗਾ। ਸੋ ਇਹ ਜਿਹੜਾ ਇਜਲਾਸ ਹੈ ਕਮਿਊਨਿਸਟ ਪਾਰਟੀ ਦਾ, ਇਹ ਬੇਸਿਕਲੀ ਇਕੱਠੇ ਹੋ ਕੇ ਇਹ ਫਾਸਿਜ਼ਮ ਦੀਆਂ ਜਿਹੜੀਆਂ ਫਾਸਿਸਟ ਜਿਹੜੀਆਂ ਤਾਕਤਾਂ ਆ, ਅਸੀਂ ਉਹਨਾਂ ਦੇ ਖਿਲਾਫ ਡਟ ਕੇ ਘੋਲ ਕਰਾਂਗੇ। ਇਹ ਗੱਲ ਜਿਹੜੀ ਅੱਜ ਇੱਥੋਂ ਸਾਡੇ ਇਜਲਾਸ ਦੇ ਵਿੱਚੋਂ ਲੈ ਕੇ ਸਾਡੇ ਡੈਲੀਗੇਟ ਜਾਣਗੇ।
ਸਰ, ਅਗਰ ਡੈਲੀਗੇਟਸ ਦੀ ਗੱਲ ਕਰੀਏ ਤਾਂ ਨੇਪਾਲ ਤੋਂ ਵੀ ਡੈਲੀਗੇਟਸ ਆਏ ਨੇ। ਨੇਪਾਲ ਦੇ ਵਿੱਚ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਕਿ ਕੀ ਕੁਝ ਹੋਇਆ, ਤਾਂ ਉਸ ਨੂੰ ਕਿਵੇਂ ਦੇਖਦੇ ਹੋ? ਇੱਕ ਜੇਕਰ ਨਵਜਾ ਨਵੇਂ ਜੇਕਰ ਬੱਚੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਉੱਥੇ ਗੰਭੀਰ ਜ਼ਖਮੀ ਹੋਏ, ਉਹ ਉਹ ਜ਼ਰੂਰ ਉਹਨਾਂ ਦੀ ਮੌਤਾਂ ਵੀ ਹੋਈਆਂ।
ਦੇਖੋ, ਜੋ ਘਟਨਾਕ੍ਰਮ ਨੇਪਾਲ ਦਾ, ਇਹਦੇ ਪਿੱਛੇ ਇੰਟਰਨੈਸ਼ਨਲ ਤਾਕਤਾਂ ਜਿਹੜੀਆਂ ਜਿਹੜੀਆਂ ਕਮਿਊਨਿਸਟ ਪਾਰਟੀ ਜਾਂ ਕਮਿਊਨਿਸਟ ਵਿਚਾਰਧਾਰਾ ਦੇ ਖਿਲਾਫ ਨੇ, ਇਹ ਸਾਰਾ ਉਹਨਾਂ ਦਾ ਛੜਯੰਤਰ ਆ। ਇਹ ਹੋ ਨਹੀਂ ਸਕਦਾ ਕਿ ਜਿਸ ਮੁਲਕ ਦੇ ਕੋਲ ਆਰਮੀ ਵੀ ਹੋਵੇ, ਉਹਦੀ ਆਰਮੀ ਉਦੋਂ ਵੀ ਐਕਸ਼ਨ 'ਚ ਨਾ ਆਵੇ ਜਦੋਂ ਲੋਕੀ ਜਿਹੜੇ ਆ ਮਰ ਰਹੇ ਆ। ਮੇਰਾ ਕਹਿਣ ਦਾ ਭਾਵ ਆ ਕਿ ਜੋ ਕੁਝ ਨੇਪਾਲ ਦੇ ਵਿੱਚ ਹੋਇਆ, ਇਹ ਸਿੱਧਾ ਸਿੱਧਾ ਅਮਰੀਕਾ ਦਾ ਔਰ ਜਿਹੜੀਆਂ ਰਿਐਕਸ਼ਨਰੀ ਫੋਰਸਸ ਆ ਉਹਨਾਂ ਦਾ ਨਤੀਜਾ।
ਇੱਕ ਪਾਸੇ ਦੇਖੇ ਤਾਂ ਸਿਆਸਤਦਾਨ ਜਿਹੜੇ ਨੇ ਉਹਨਾਂ ਵੱਲੋਂ ਵੀ ਅਸਤੀਫੇ ਉਸੇ ਟਾਈਮ ਦੇ ਦਿੱਤੇ ਗਏ ਕਿ ਸਾਤੋਂ ਨਹੀਂ ਸਾਂਭਿਆ ਜਾਣਾ।
ਅਸਤੀਫੇ ਜਿਹੜੇ ਸੀ ਉਹ ਇਸ ਕਰਕੇ ਦਿੱਤੇ ਗਏ ਤਾਂ ਕਿ ਬਲੱਡ ਸ਼ੈਡ ਨੂੰ ਰੋਕਿਆ ਜਾਵੇ। ਇਸੇ ਕਰਕੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਕਿ ਘੱਟੋ ਘੱਟ ਨੇਪਾਲ ਦੇ ਲੋਕੀ ਨਾ ਮਰਨ। ਲੇਕਿਨ ਜਿਹੜੀਆਂ ਅਮਰੀਕਨ ਪੱਖੀ ਫਾਸਿਸਟ ਫੋਰਸਸ ਸੀ, ਉਹਨਾਂ ਦਾ ਮਕਸਦ ਇਹ ਸੀ ਕਿ ਇਸ ਖਿੱਤੇ ਦੇ ਵਿੱਚੋਂ, ਏਸ਼ੀਆ ਦੇ ਖਿੱਤੇ ਦੇ ਵਿੱਚੋਂ ਕਮਿਊਨਿਸਟਾਂ ਦਾ ਜਿਹੜਾ ਪ੍ਰਭਾਵ ਆ ਵੱਧ ਰਿਹਾ, ਉਹਨੂੰ ਰੋਕਿਆ ਜਾਵੇ, ਤਾਂ ਇਹ ਜਿਹੜੀ ਉੱਥੇ ਘਟਨਾਕ੍ਰਮ ਹੋਇਆ ਇਸ ਕਰਕੇ ਹੋਇਆ।
ਜੇਕਰ ਯੂਕੇ ਦੀ ਗੱਲ ਕਰੀਏ ਸਰ, ਅਗਰ ਇੰਡੀਆ ਦੀ ਪੋਲਿਟਿਕਸ ਦੀ ਗੱਲ ਕਰੀਏ ਤਾਂ ਯੂਕੇ ਦੀ ਪੋਲਿਟਿਕਸ ਦੀ ਗੱਲ ਕਰੀਏ ਤਾਂ ਕਾਫੀ ਅੰਤਰ ਹੈ ਉਹਨਾਂ ਦੇ ਵਿੱਚ। ਯੂਕੇ ਦੀ ਪੋਲਿਟਿਕਸ ਕਿਵੇਂ ਆ, ਸਮਝ ਆਉਂਦੀ ਹੈ ਆਮ ਵਿਅਕਤੀ ਨੂੰ?
ਬਿਲਕੁਲ। ਦੇਖੋ, ਉੱਥੇ ਦੀ ਸਰਕਾਰ ਬਿਲਕੁਲ ਸਰਮਾਏਦਾਰਾਂ ਦੀ ਸਰਕਾਰ ਆ, ਲੇਕਿਨ ਉੱਥੋਂ ਦੀ ਸਰਕਾਰ ਨੇ ਜਿਹੜੇ ਆਮ ਲੋਕ ਆ, ਜਿਹੜੇ ਉਹਨਾਂ ਦੇ ਸਿਟੀਜ਼ਨ ਆ ਜਿਹੜੇ, ਉਹਨਾਂ ਨੂੰ ਉਹ ਘੱਟੋ ਘੱਟ ਇੰਨੇ ਪੈਸੇ ਜਾਂ ਇੰਨਾ ਖਾਣ ਪੀਣ ਨੂੰ ਦੇ ਦਿੰਦੇ ਆ ਕਿ ਉਹਨਾਂ ਨੂੰ ਲੜਨ ਦੀ ਲੋੜ ਨਹੀਂ ਪੈਂਦੀ। ਉੱਥੇ ਸਿਹਤ ਸੇਵਾਵਾਂ ਫ੍ਰੀ ਨੇ। ਅਗਰ ਕਿਸੇ ਬੰਦੇ ਕੋਲ ਜੌਬ ਨਹੀਂ ਹੈਗੀ, ਉਹਨੂੰ ਜੌਬ ਅਲਾਉਂਸ ਦਿੱਤਾ ਜਾਂਦਾ। ਅਗਰ ਕਿਸੇ ਬੰਦੇ ਨੇ ਟ੍ਰੇਨਿੰਗ ਲੈਣੀ ਆ, ਉਹਨੂੰ ਟ੍ਰੇਨਿੰਗ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਆ। ਯਾਨੀ ਕਿ ਉੱਥੋਂ ਦੇ ਜਿਹੜੇ ਹਾਲਾਤ ਨੇ ਇੰਟਾਇਰਲੀ ਡਿਫਰੈਂਟ ਨੇ ਹਿੰਦੁਸਤਾਨ ਨਾਲੋਂ। ਇੱਥੇ ਐਜੂਕੇਸ਼ਨ ਜਿਹੜੀ ਆ ਉਹ ਮੁੱਲ ਦੀ ਆ, ਉੱਥੋਂ ਦੇ ਸਿਟੀਜ਼ਨਾਂ ਨੂੰ ਜਿਹੜੀ ਐਜੂਕੇਸ਼ਨ ਆ ਫ੍ਰੀ ਦਿੱਤੀ ਜਾਂਦੀ ਹੈ, ਕੋਈ ਪੈਸਾ ਨਹੀਂ ਲਿਆ ਜਾਂਦਾ। ਸੋ ਇਹ ਇਹ ਫਰਕ ਆ ਇੱਥੋਂ ਦਾ ਇੰਡੀਆ ਦੇ ਹਾਲਾਤਾਂ ਦਾ ਔਰ ਇੰਗਲੈਂਡ ਦੇ ਹਾਲਾਤਾਂ ਦਾ।
ਸਰ, ਅਗਰ ਗੱਲ ਕਰੀਏ Punjab ਦੀ ਤਾਂ Punjab ਲਗਾਤਾਰ ਫਲੱਡ ਦੇ ਨਾਲ ਜੂਝਦਾ ਹੋਇਆ ਨਜ਼ਰ ਆਇਆ, ਉਸ ਦੇ ਬਾਰੇ ਵੀ ਕੋਈ ਗੱਲਬਾਤ ਹੋਈ ਅੱਜ?
ਯਾ ਦੇਖੋ, ਫਲੱਡ ਨੇ ਬਹੁਤ ਨੁਕਸਾਨ ਕੀਤਾ, ਖਾਸ ਤੌਰ ਤੇ Punjab ਦਾ ਕੀਤਾ, ਔਰ Punjab ਦੇ ਵਿੱਚੋਂ ਵੀ ਸਭ ਤੋਂ ਵੱਧ ਅੰਮ੍ਰਿਤਸਰ ਦਾ ਮੇਰਾ ਖਿਆਲ ਹੋਇਆ। ਉੱਥੇ ਉੱਥੇ ਸਾਡੀ ਕਮਿਊਨਿਸਟ ਪਾਰਟੀ ਜਿਹੜੀ ਆ ਵੱਖਰੇ ਜਥੇ ਬਣਾ ਕੇ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾ ਰਿਹਾ। ਪਿੰਡਾਂ ਦੇ ਵਿੱਚ ਜਿੰਨਾ ਜਿੰਨੀ ਵੀ ਕਿਸੇ ਨੂੰ ਮਦਦ ਦੀ ਲੋੜ ਆ, ਡੰਗਰਾਂ ਨੂੰ ਚਾਰੇ ਦੀ ਲੋੜ ਆ, ਉੱਥੇ ਚਾਰਾ ਪਹੁੰਚਾਇਆ ਜਾਂਦਾ, ਔਰ ਕਮਿਊਨਿਸਟ ਪਾਰਟੀ ਉੱਥੋਂ ਦੀ ਆਰਗੇਨਾਈਜ਼ ਹੋ ਕੇ ਹਰ ਪੀੜਤਾਂ ਦੀ ਜਿਹੜੀ ਮਦਦ ਕਰ ਰਹੀ ਆ।
ਬਿਲਕੁਲ ਹਜ਼ੂਰ, ਜੇਕਰ ਸੀਪੀਆਈ ਦੀ ਗੱਲ ਕਰੀਏ, ਸੀਪੀਆਈ ਵੱਲੋਂ ਅੱਜ ਇੱਕ ਵੱਡਾ ਮੰਥਨ ਜਿਹੜਾ ਉਹ ਕੀਤਾ ਗਿਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਵਿਚਾਰ ਵਟਾਂਦਰੇ ਹੋਏ, ਚਾਹੇ ਉਹ ਗੱਲ ਕਰ ਲਈਏ Punjab ਦੇ ਵਿੱਚ ਪੋਲਿਟਿਕਸ ਦੀ, ਚਾਹੇ ਗੱਲ ਕਰ ਲਈਏ ਨੇਪਾਲ ਦੀ, ਚਾਹੇ ਗੱਲ ਕਰ ਲਈਏ ਜੇਕਰ Punjab ਦੇ ਵਿੱਚ ਬਾੜ੍ਹ ਆਈ ਸੀ ਉਸ ਦੀ ਸਥਿਤੀ ਦੇ ਉੱਤੇ ਵੀ ਕਿਤੇ ਨਾ ਕਿਤੇ ਗੱਲਬਾਤ ਹੁੰਦੀ ਹੋਈ ਜ਼ਰੂਰ ਜਿਹੜੀ ਆ ਉਹ ਨਜ਼ਰ ਆਈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ Sandeep Singh, Ajit WebTV. Congress of C P I ਦੇ ਵੱਲੋਂ ਇੱਕ ਅੱਜ ਮੰਥਨ ਕੀਤਾ ਜਾ ਰਿਹਾ, ਜਿਹਦੇ ਵਿੱਚ ਲਗਾਤਾਰ ਵੱਖ-ਵੱਖ ਦੇਸ਼ਾਂ ਤੋਂ ਡੈਲੀਗੇਟਸ ਆਏ ਨੇ ਤੇ ਮੰਥਨ ਦੇ ਵਿੱਚ ਕੀ ਦੇਖਿਆ ਜਾ ਰਿਹਾ ਕਿ Punjab ਦੀ ਸਥਿਤੀ ਔਰ ਦੇਸ਼ ਦੀ ਸਥਿਤੀ ਕਿੱਥੇ ਜਾ ਰਹੀ ਹੈ। ਤਾਂ ਉਹਦੇ ਸਾਡੇ ਨਾਲ ਡੈਲੀਗੇਟਸ ਮੌਜੂਦ ਨੇ। ਜਗਰੂਪ ਜੀ, ਅਗਰ ਗੱਲ ਕਰੀਏ ਤਾਂ Punjab ਦੀ, Punjab ਦੇ ਮੌਜੂਦਾ ਹਾਲਾਤਾਂ ਦੇ ਉੱਤੇ ਅੱਜ ਮੰਥਨ ਹੁੰਦਾ ਹੋਇਆ ਵੀ ਨਜ਼ਰ ਆਇਆ, ਕੀ ਲੱਗਦਾ Punjab ਦੇ ਹਾਲਾਤ ਕਿੱਥੇ ਤੱਕ ਜਾ ਰਹੇ ਨੇ?
ਦੇਖੋ, ਇਹ ਨੈਸ਼ਨਲ ਕਾਨਫਰੰਸ ਹੈ, ਸਾਰੇ ਦੇਸ਼ ਬਾਰੇ ਸੋਚ ਰਹੀ ਹੈ ਤੇ Punjab ਬਾਰੇ ਵੀ। ਤੁਹਾਡੇ ਸਵਾਲ ਦੇ ਸੰਬੰਧ ਵਿੱਚ Punjab ਹੈ ਜਿਹੜਾ, ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਖਾਸ ਉਥਲ ਪੁਥਲ ਵਿੱਚੋਂ ਦੀ ਲੰਘ ਰਿਹਾ। ਜਿਹੜੀ ਜਦੋਂ Punjab ਤੇ ਗੱਲ ਕਰਦੇ ਹਾਂ, ਕਿਉਂਕਿ Punjab ਦੀ ਪਾਰਟੀ ਕਾਂਗਰਸ ਹੈ, ਇਹ ਦੇਸ਼ ਦੀ ਹੈ, ਤੇ Punjab ਬਾਰੇ ਸਵਾਲ ਤੇ ਵੱਖਰਾ ਥੋੜ੍ਹਾ ਜਿਹਾ ਇਸ਼ੂ ਬਣ ਜਾਂਦਾ। ਇਸ ਵੇਲੇ ਦੇ Punjab ਵਿੱਚ ਜਿਹੜੀਆਂ ਰਾਜਨੀਤਿਕ ਧਿਰਾਂ, ਉਹ Punjab ਬਾਰੇ ਜਿੰਨਾ ਸੰਜੀਦਾ ਹੋਣਾ ਚਾਹੀਦਾ ਤੇ ਜਿੰਨਾ ਉਹਨੂੰ ਕੰਪੈਕਟ ਕਰਨਾ ਚਾਹੀਦਾ, ਉਹ ਨਹੀਂ ਹੈ। ਸੀਪੀਆਈ ਇਹਦੇ ਲਈ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀਆਂ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਉਹ ਵੀ ਦੂਰ ਹੋਣ। ਚੰਡੀਗੜ੍ਹ ਦਾ ਸਵਾਲ ਵੀ ਅਸੀਂ ਪਾਰਟੀ ਕਾਂਗਰਸ ਵਿੱਚ ਰੈਲੀ 'ਚ ਉਠਾਇਆ ਹੋਇਆ। Punjab 'ਚ ਜਿਹੜੇ ਵਿਤਕਰੇ ਹੋ ਰਹੇ ਆ, ਸਾਡੇ ਤੋਂ ਅਧਿਕਾਰ ਖੋਹ ਰਹੇ ਆ, ਯੂਨੀਵਰਸਿਟੀ ਖੋਹਣਾ ਹੋਵੇ, ਭਾਖੜਾ ਮੈਨੇਜਮੈਂਟ ਦੀ ਖੋਹਣ ਦੀ ਗੱਲ ਕਰਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਤੇ ਜਿਹੜਾ ਸਾਡੇ ਦੇਸ਼ ਦਾ ਫੈਡਰਲ ਢਾਂਚਾ ਜਿਹੜਾ ਉਹਦੇ ਤੇ ਹਮਲਾ, ਅਸੀਂ ਉਹਦੇ ਤੇ ਵੀ ਚੇਤਨ ਕਰਕੇ ਤੇ ਗਾਂਹ ਲੜਨਾ ਚਾਹੁੰਦੇ ਹਾਂ। ਇਹ ਤਾਂ ਇਹਦਾ ਇਹ ਪਹਿਲੂ ਹੈ।
ਜਿੱਥੋਂ ਤੱਕ ਹੁਣ ਜਿਵੇਂ Punjab ਵਿੱਚ ਇੱਕ ਫਲੱਡ ਆਏ, ਇਹਨਾਂ ਫਲੱਡਾਂ ਤੇ ਵੀ ਸਾਡੇ ਨਾਲ ਫਿਰ ਵਿਤਕਰੇ ਵਾਲੀ ਪੋਜੀਸ਼ਨ ਬਣ ਜਾਏ ਕਿ ਇੰਨਾ ਚਿਰ ਲਾ ਦਿਓ, ਕੋਈ ਟੂਰ ਹੀ ਨਾ ਕਰੋ, ਫਿਰ ਪੈਸੇ ਵੀ ਦੇ ਕੇ ਜਾਓ ਤੇ ਉਹਨੂੰ ਇੰਨੇ ਘੱਟ ਸੋਲਾਂ ਸੌ ਕੀ ਕੀ ਮਾਇਨੇ ਰੱਖਦਾ, ਉਹਨੂੰ ਕੀ ਵੰਡੋਗੇ? ਇਹਦਾ ਮਤਲਬ ਸਾਨੂੰ ਥੱਲੇ ਲੜਾਉਣ ਵਾਲੀ ਪੋਜੀਸ਼ਨ ਹੈ ਜਿਹੜੀ ਉਹ ਬਣ ਜਾਂਦੀ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਇਹਨਾਂ ਚੀਜ਼ਾਂ ਤੇ, ਇਹਨਾਂ ਮੁੱਦਿਆਂ ਤੇ ਲੜਨਾ ਪਏਗਾ। ਔਰ ਸਭ ਤੋਂ ਵੱਡੀ ਸਾਡੀ ਸਮੱਸਿਆ ਕੀ ਹੈ ਕਿ ਸਾਡਾ ਪ੍ਰਵਾਸ ਹੋ ਰਿਹਾ, ਪ੍ਰਵਾਸ ਇੱਥੋਂ ਬਾਹਰ ਜਾ ਰਿਹਾ ਤੇ ਦੂਜੇ ਥਾਂ ਤੋਂ ਆ ਰਿਹਾ, ਤੇ ਜਿਹੜੀਆਂ ਧਿਰਾਂ ਉਹ ਇਸ ਪ੍ਰਵਾਸ ਨੂੰ ਉਲਝਾ ਦੇਣਾ ਚਾਹੁੰਦੀਆਂ। ਪ੍ਰਵਾਸ ਕਦੋਂ ਕਰਦਾ ਕੋਈ ਬੰਦਾ? ਜਦੋਂ ਉਹਨੂੰ ਕਿਤੇ ਰੁਜ਼ਗਾਰ ਨਹੀਂ ਮਿਲਦਾ, ਉਹਦੇ ਮਿਆਰ ਦਾ ਰੁਜ਼ਗਾਰ ਨਹੀਂ ਮਿਲਦਾ, ਜਿਹੜੇ ਉਹ ਲੈਵਲ ਤੇ ਪਹੁੰਚ ਗਿਆ ਹੁੰਦਾ। ਜੇ ਕਿਸੇ ਦਾ ਹੋਰ ਲੈਵਲ ਘੱਟ ਹੈ ਤੇ ਉਹ ਇੱਥੇ ਆ ਕੇ ਵੀ ਆਖੇਗਾ, ਖੁਸ਼ ਹੋ ਜਾਏਗਾ। ਜੇ ਇੱਥੇ ਉਹਨੂੰ ਨਹੀਂ ਮਿਲਦਾ ਉਹਦੇ ਸਟੈਂਡਰਡ ਦਾ, ਤੇ ਉਹ ਕਹਿੰਦਾ ਮੈਂ ਬਾਹਰ ਚਲਾ ਜਾਵਾਂ, ਅਮਰੀਕਾ, ਕੈਨੇਡਾ, ਜਿੱਥੇ ਵੀ ਜਾਂਦਾ। ਹੁਣ ਇਹ ਸਾਰੇ ਦੀ ਸਾਰੀ ਸਰਮਾਏਦਾਰੀ ਨੇ ਜਿਵੇਂ ਆਪਣੇ ਇੱਥੇ ਚੱਲਦਾ ਵੀ ਭਾਈ ਇੱਥੋਂ ਇਹਨੂੰ ਕੱਢ ਦਿਓ, ਉੱਥੇ ਉਹਨਾਂ ਨੇ ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ ਆ। ਇਹ ਇੱਕ ਉਲਝਾਉਣ ਦਾ ਸਵਾਲ ਹੈ। ਇਸ ਨੂੰ ਵੀ ਹੱਲ ਕਰਨ ਵਾਸਤੇ ਹੈ ਕਿ ਰੁਜ਼ਗਾਰ ਪੈਦਾ ਕਰਨ ਦਾ ਕੰਮ ਹੈ ਜਿਹੜਾ, ਉਹਦੇ ਲਈ ਆ ਬਨੇਗਾ ਮੂਵਮੈਂਟ ਹੈ ਜਿਹੜੀ ਸ਼ਾਇਦ ਰੈਜੂਲੇਸ਼ਨ ਇਹ ਪਾਸ ਹੋਵੇ ਪਾਰਟੀ ਕਾਂਗਰਸ ਵਿੱਚ। Punjab ਵਿੱਚ ਅਸੀਂ ਲੈ ਕੇ ਚੱਲੇ ਹੋਏ ਹਾਂ। ਅਸੀਂ ਚੌਦਾਂ ਤੋਂ ਇਹ ਨਾਅਰਾ ਦਿੱਤਾ ਸੀ ਬਨੇਗਾ, Bhagat Singh National Employment Guarantee Act ਚਾਹੀਦਾ ਦੇਸ਼ ਨੂੰ। ਅਸੀਂ ਦੇਸ਼ ਤੇ ਕਰ ਲੈ ਕੇ ਗਏ। ਜੇ ਅੱਜ CPI ਜਿਹੜੀ ਜੇ ਇੰਨਾ ਵਾਤਾਵਰਨ ਬਣਿਆ ਤੇ ਰੈਜੂਲੇਸ਼ਨ ਹਾਲੇ ਆਉਣਾ ਜਾਂ ਕੀ ਹੈ, ਮੈਂ ਹਾਲੇ ਨਹੀਂ ਕਹਿ ਸਕਦਾ, ਕਿਉਂਕਿ ਉਹਦਾ ਫਾਈਂਡਿੰਗ ਉਹਨਾਂ ਨੇ ਦੱਸਣਾ ਹੁੰਦਾ। ਪਰ ਇਹ ਇੱਕ ਏਜੰਡਾ ਕਿ ਰੁਜ਼ਗਾਰ ਆ ਜਿਹੜਾ ਮਿਲੇ, ਉਹਦੇ ਚ ਕੀ ਮੰਗਦੇ ਹੋ ਕਿ ਹਰੇਕ ਨੂੰ ਚਾਰ ਕੈਟਾਗਰੀਆਂ ਸਾਡੀਆਂ, ਅਨਸਕਿਲਡ ਹੈ, ਸੈਮੀ ਸਕਿਲਡ ਹੈ, ਸਕਿਲਡ ਹੈ, ਹਾਈਲੀ ਸਕਿਲਡ ਹੈ, ਸਭ ਨੂੰ ਕੰਮ ਮਿਲੇ। ਪਾਟਨ ਨਾ ਦਿੱਤਾ ਜਾਏ ਕਿ ਰੁਜ਼ਗਾਰ ਆ ਜਿਹੜਾ ਪੜ੍ਹੇ ਲਿਖੇ ਨੂੰ ਮਿਲ ਜੇ, ਅਨਪੜ੍ਹ ਨੂੰ ਨਾ ਮਿਲੇ। ਇਹ ਕਿਉਂ ਜ਼ਰੂਰੀ ਹੈ? ਕਿਉਂਕਿ ਹੁਣ ਏ ਆਈ ਨੇ ਇੱਕ ਫੈਕਟਰ ਸਾਡੇ ਸਾਹਮਣੇ ਖੜਾ ਕਰਤਾ। ਪਹਿਲਾਂ ਸੀ ਕੰਪਿਊਟਰ ਤੱਕਰ ਇਹ ਪ੍ਰੋਡਕਸ਼ਨ ਦੇ ਸੰਦ ਸੀ, ਹੁਣ ਜਿਹੜੀ ਏ ਆਈ ਹੈ ਇਹਨੇ ਸੇਵਾਵਾਂ ਤੇ ਹੱਲਾ ਬੋਲ ਦਿੱਤਾ ਕਿ ਸਾਰੀਆਂ ਡਾਕਟਰਾਂ ਦੀਆਂ ਸੇਵਾਵਾਂ ਹੋਣ, ਅਧਿਆਪਕਾਂ ਦੀਆਂ ਹੋਣ, ਪੱਤਰਕਾਰਾਂ ਦੀਆਂ ਹੋਣ, ਰਾਈਟਰਸ ਦੀਆਂ ਹੋਣ, ਐਕਟਰਾਂ ਦੀਆਂ ਹੋਣ, ਸਾਰੀਆਂ ਸੇਵਾਵਾਂ ਜਿਹੜੀਆਂ ਉਹ ਅਰਪਣ ਕਰਦੇ ਆ ਤੇ ਉਹਨੂੰ ਖੋਹ ਰਹੇ ਆ। ਤਾਂ ਫਿਰ ਇਸ ਪੱਖ ਤੋਂ ਇਹ ਬੜਾ ਜ਼ਰੂਰੀ ਹੋਏਗਾ ਕਿ ਸਾਨੂੰ ਇਸ ਪਾਸੇ ਕਦਮ ਵਧਾਉਣੇ ਪੈਣ ਤੇ ਇਹੀ ਹੱਲ ਹੋਏਗਾ।
CPI ਦਾ ਚੰਡੀਗੜ੍ਹ ਨੂੰ ਲੈ ਕੇ ਕੀ ਸਟੈਪ ਹੈ? ਕਿਉਂਕਿ ਚੰਡੀਗੜ੍ਹ ਜਿਹੜਾ ਪਿੰਡਾਂ ਨੂੰ ਲੈ ਕੇ ਉਜੜ ਕੇ ਚੰਡੀਗੜ੍ਹ ਬਣਦਾ ਹੋਇਆ ਨਜ਼ਰ ਆਇਆ, ਪਰ ਚੰਡੀਗੜ੍ਹ ਦੇ ਵਿੱਚ ਹਿੱਸਾ ਕਿਤੇ ਨਾ ਕਿਤੇ ਖੁੱਸਦਾ ਜਾ ਰਿਹਾ Punjab ਦਾ।
ਪਾਰਟੀ ਦੀ ਰੈਲੀ ਕੀਤੀ ਇੱਕੀ ਨੂੰ, ਉਹਦੇ ਵਿੱਚ ਪਾਰਟੀ ਦੇ ਸੂਬਾ ਸੈਕਟਰੀ ਬੰਤ ਸਿੰਘ ਬਰਾੜ ਨੇ ਪਾਰਟੀ ਦੀ ਪਾਲਿਸੀ ਨੂੰ ਰੱਖਦੇ ਕਿਹਾ ਕਿ ਪੰਜਾਬੀ ਵੀ ਇੱਥੇ ਲਾਗੂ ਨਾ ਕਰੋ ਤੁਸੀਂ, ਤੇ Punjab ਨੂੰ ਜਿਹੜਾ ਇਹ ਸਾਰਿਆਂ ਨੂੰ ਰਾਜਧਾਨੀਆਂ ਮਿਲੀਆਂ, ਸਾਨੂੰ ਇਹ ਹੱਕ ਨਾ ਮਿਲੇ, ਇਹ ਸਾਡੀ ਬੇਇਨਸਾਫੀ ਹੈ। ਅਸੀਂ ਇਹਦੇ ਹੱਕ 'ਚ ਹਾਂ ਕਿ ਇਹ ਮਿਲਣੀ ਚਾਹੀਦੀ ਹੈ, ਸਮੁੱਚੇ ਪੰਜਾਬੀਆਂ ਦਾ ਮਾਮਲਾ ਹੈ। ਇਹ ਇਕੱਲੀ CPI ਤਾਂ ਆਵਾਜ਼ ਹੈ ਨਾ, ਕੱਲਾ ਕੱਲਾ ਕਰੋਗੇ ਆਵਾਜ਼ ਹੈ। ਅਸੀਂ ਇਹਦੇ ਲਈ ਚਾਹੁੰਦੇ ਹਾਂ ਕਿ ਇਹ ਮੂਵਮੈਂਟ ਅੱਗੇ ਵਧੇ ਤੇ ਸਾਨੂੰ ਮਿਲਣਾ ਚਾਹੀਦਾ।
ਪਰ ਜਦੋਂ ਚੰਡੀਗੜ੍ਹ ਦੇ ਵਿੱਚ ਧਰਨੇ ਲਾਉਣ ਆਉਂਦਾ, ਚਾਹੇ ਕਿਸਾਨ ਲਾਉਣਾ, ਚਾਹੇ ਕਿਸੇ ਵੀ ਪਾਰਟੀ ਲਾਉਣ ਆਵੇ, ਉਹਨੂੰ ਪੱਚੀ ਸੈਕਟਰ ਜਗ੍ਹਾ ਦਿੱਤੀ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਐਂਟਰੀ ਨਹੀਂ ਕਰਨ ਦੀ ਕਰਨ ਦਿੱਤੀ ਜਾਂਦੀ, ਪਰ ਇੱਕ ਪਾਸੇ ਕਹਿੰਦੇ ਕਿ ਰਾਜਧਾਨੀ ਹੈ।
ਇਹ ਇਹ ਤਾਂ ਸਪਸ਼ਟ ਆ ਨਾ ਕਿ ਸਾਨੂੰ ਵੀ ਰੈਲੀ ਆ ਜਿਹੜੀ ਮੋਹਾਲੀ 'ਚ ਕਰਨੀ ਪਈ ਹੈ ਨਾ, ਰੈਲੀ ਅਸੀਂ ਚੰਡੀਗੜ੍ਹ 'ਚ ਨਹੀਂ ਕੀਤੀ। ਇੱਥੇ ਵੀ ਬਾਹਰ ਝੰਡਾ ਲਾਓਗੇ ਤਾਂ ਚਾਰ ਹਜ਼ਾਰ ਰੁਪਈਆ ਲੱਗੇਗਾ। ਇਹ ਸਾਰੇ ਦਾ ਸਾਰਾ ਅਸੀਂ ਇਹਦੇ ਖਿਲਾਫ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਸਾਡਾ ਹੱਕ ਆ ਜਿਹੜਾ ਉਹ ਸਾਨੂੰ ਮਿਲਣਾ ਚਾਹੀਦਾ। ਹਾਂ, ਸ਼ਹਿਰਾਂ ਦੀ ਮੇਨਟੇਨੈਂਸ ਤੇ ਨਹੀਂ ਅਸੀਂ ਖਿਲਾਫ ਜਾਂਦੇ, ਕੋਈ ਗੰਦ ਨਹੀਂ ਪੈਣਾ ਚਾਹੀਦਾ, ਗ੍ਰੀਨ ਹੋਣਾ ਚਾਹੀਦਾ, ਕਲੀਨ ਹੋਣਾ ਚਾਹੀਦਾ, ਸਾਰੀਆਂ ਗੱਲਾਂ ਠੀਕ ਹੈ, ਪਰ ਸਾਡਾ ਹੱਕ ਹੀ ਨਾ ਹੋਵੇ ਇਹ ਮਾਰ ਲਓ। ਅਸੀਂ ਆਪਦੀ ਮੈਨੇਜਮੈਂਟ ਜਿਹੜੀ ਬੈਟਰ ਕਰ ਸਕਦੇ ਹਾਂ। ਜੇ Punjab ਸਾਰੇ ਦੇਸ਼ ਨੂੰ ਬੈਟਰ ਕਰ ਸਕਦਾ, ਐਗਰੀਕਲਚਰ ਨੂੰ ਅਨਾਜ ਦੇ ਸਕਦਾ, ਕਿੰਨੀਆਂ ਪ੍ਰਾਪਤੀਆਂ Punjab ਦੀਆਂ, ਉਹਨੂੰ ਘਟਾ ਕੇ ਨਹੀਂ ਦੇਖਣਾ ਚਾਹੀਦਾ ਤੇ ਇਹ ਸਾਡੇ ਕੋਲੇ ਹੋਵੇ ਤੇ Punjab ਹੈ ਜਿਹੜਾ, Punjab ਦੇ ਲੋਕ ਕਰ ਲੈਣਗੇ।
ਜੇਕਰ ਬੇਰੁਜ਼ਗਾਰੀ ਦੀ ਗੱਲ ਕਰੀ ਜਾਵੇ, ਤੁਸੀਂ ਕਿਹਾ ਕਿ ਬੇਰੁਜ਼ਗਾਰੀ ਕਾਫੀ ਜ਼ਿਆਦਾ ਹੈ, ਪਰ ਇੱਕ ਪਾਸੇ ਜੇਕਰ ਪ੍ਰਵਾਸੀ ਦੀ ਗੱਲ ਕਰੀਏ ਤਾਂ ਪ੍ਰਵਾਸੀ ਸਭ ਤੋਂ ਜ਼ਿਆਦਾ ਨੌਕਰੀਆਂ ਲੈਂਦੇ ਨੇ। ਜਦੋਂ ਕਿ ਨੌਕਰੀਆਂ ਨਿਕਲਦੀਆਂ ਨੇ ਜਾਂ ਹਰਿਆਣੇ ਦੇ ਦਾ ਕੋਟਾ ਵੀ ਕਿਤੇ ਨਾ ਕਿਤੇ Punjab ਦੇ ਵਿੱਚ ਦੇਖਿਆ ਜਾਂਦਾ। ਜੇਕਰ ਅਸੀਂ ਜਾ ਕੇ ਜ਼ਮੀਨ ਲੈਣੀ ਹੋਵੇ ਹਿਮਾਚਲ ਦੇ ਵਿੱਚ ਤਾਂ ਨਹੀਂ ਮਿਲਦੀ, ਪ੍ਰਵਾਸੀ ਆ ਕੇ ਜ਼ਮੀਨ ਲੈਣਾ ਚਾਹੁੰਦੇ ਤਾਂ ਜ਼ਮੀਨ ਮਿਲ ਜਾਂਦੀ ਹੈ।
ਦੇਖੋ, ਜਿਹੜਾ ਇਹ ਸਲੋਗਨ ਆ ਨਾ, ਜਿਹੜਾ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਇਹ ਇੰਟਰਨੈਸ਼ਨਲ ਜਿਹੜੀ ਫਾਈਨਾਂਸ ਕੈਪੀਟਲ ਆ ਉਹ ਸਾਨੂੰ ਲੜਾ ਰਹੀ ਹੈ। ਜੇ ਇਹੀ ਨਾਰਾ Punjab ਤੋਂ ਬਾਹਰ ਜਿੰਨੇ Punjab ਯੂਪੀ ਚ ਕਹਿ ਲਓ, ਜਿੰਨੇ ਸਰਦਾਰ ਵਸਦੇ ਆ, ਸਿੱਖ ਵਸਦੇ ਆ, ਪੰਜਾਬੀ ਵਸਦੇ ਆ, ਜੇ ਉਹਨਾਂ ਨੂੰ ਬਾਹਰ ਕੱਢਣ ਲੱਗਣ ਤੇ ਇੱਥੇ ਕੀ ਹਾਲ ਹੋਏਗਾ? ਇਹ ਉਹਨਾਂ ਦੀ ਚਾਲ ਹੈ, ਇਹ ਇਹਦੇ ਨਾਲ ਨਹੀਂ ਹੈ। ਜੇ ਸਭ ਨੂੰ ਰੁਜ਼ਗਾਰ ਮਿਲ ਜਾਏ ਤੇ ਕੌਣ ਆਏਗਾ? ਜੇ ਦੇਸ਼ ਵਿੱਚ ਕਾਨੂੰਨ ਬਣ ਜਾਏ ਮਨਰੇਗਾ ਦਾ ਤੇ ਫਿਰ ਯੂਪੀ ਵਾਲਾ ਇੱਥੇ ਆਏਗਾ ਕੋਈ? ਉਹ ਆਪਦੇ ਸੂਬੇ 'ਚ ਰਹੇਗਾ, ਉੱਥੇ ਖੁਸ਼ ਰਹੇਗਾ। ਸਾਡਾ ਬਾਹਰ ਜਾਏਗਾ ਕੋਈ? ਨਹੀਂ ਜਾਏਗਾ। ਸਾਨੂੰ ਮੈਨੇਜਮੈਂਟ ਕਰਨੀ ਪਏਗੀ। ਇਹਦਾ ਮੈਂ ਆਖਰੀ ਇਹੀ ਕਹਿਣਾ, ਮੈਨ ਪਾਵਰ ਐਂਡ ਪਲਾਨਿੰਗ ਤੋਂ ਬਗੈਰ ਸਾਡਾ ਦੇਸ਼, ਸਾਡਾ ਸੂਬਾ ਤੇ ਸਾਡਾ ਸਮਾਜ ਬਚਾਇਆ ਨਹੀਂ ਜਾ ਸਕਦਾ।
ਜੇਕਰ ਸੀਪੀਆਈ ਦੀ ਗੱਲ ਸੀਪੀਆਈ ਦੀ ਗੱਲ ਕਰੀਏ, ਸੀਪੀਆਈ ਜ਼ਰੂਰ ਇਹ ਨਾਰਾ ਲੈ ਕੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਲੱਗਦਾ ਵੀ ਇਹ ਕਾਰਗਰ ਹੋਊਗਾ?
ਸੌਰੀ, ਮੇਰੀ ਮੀਟਿੰਗ ਹੈ। ਹਾਂ, ਬਿਲਕੁਲ ਇਸ ਪਾਸੇ ਹੀ ਜਾ ਰਹੇ ਹਾਂ ਜੀ। ਆਹ ਸਾਰਾ ਕੁਝ ਜਿਹੜਾ ਵਾਤਾਵਰਨ ਤਾਂ ਇਹੀ ਦੱਸਦਾ ਤੇ ਇਸੇ ਪਾਸੇ ਜਾਏਗੀ, ਹੋਰ ਕੋਈ ਰਾਹ ਹੀ ਨਹੀਂ ਹੈ। ਬੇਰੁਜ਼ਗਾਰੀ ਤੇ ਮੁੱਖ ਤੌਰ ਤੇ ਏਜੰਡਾ ਜਿਹੜਾ ਉਹ ਆਏਗਾ। ਹਾਂ, thank you.
ਜੇਕਰ ਏਜੰਡੇ ਦੀ ਗੱਲ ਕਰੀ ਜਾਵੇ ਤਾਂ ਇੱਕ ਬੇਰੁਜ਼ਗਾਰੀ ਦਾ ਏਜੰਡਾ ਜਿਹੜਾ ਉਹ ਜ਼ਰੂਰ ਅੱਜ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ Punjab ਦੇ ਵਿੱਚ ਬੇਰੁਜ਼ਗਾਰੀ ਹੈ, ਦੇਸ਼ ਭਰ ਦੇ ਵਿੱਚ ਬੇਰੁਜ਼ਗਾਰੀ ਹੈ, ਉਸ ਨੂੰ ਕਿਵੇਂ ਖਤਮ ਕਰਿਆ ਜਾਵੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਕਾਂਗਰਸ ਦੇ ਵੱਲੋਂ ਇੱਕ ਕਨਵਰਸੇਸ਼ਨ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਪੂਰੇ ਆਲ ਓਵਰ ਇੰਡੀਆ ਦੀ ਗੱਲ ਕਰ ਲਈਏ ਚਾਹੇ ਆਲ ਓਵਰ ਵਰਲਡ ਦੀ ਗੱਲ ਕਰ ਲਈਏ, ਤਾਂ ਉੱਥੋਂ ਦੇ ਡੈਲੀਗੇਟਸ ਆ ਰਹੇ ਨੇ, ਆਪਣੇ ਆਪਣੇ ਸੁਝਾਅ ਜਿਹੜੇ ਨੇ ਉਹ ਜ਼ਰੂਰ ਪੇਸ਼ ਕਰਦੇ ਹੋਏ ਨਜ਼ਰ ਇੱਥੇ ਆ ਰਹੇ ਨੇ। ਤਾਂ ਸਾਡੇ ਨਾਲ ਯੂਕੇ ਤੋਂ ਗੈਸਟ ਮੌਜੂਦ ਨੇ। ਸਰ, ਅਗਰ ਗੱਲ ਕਰੀ ਜਾਵੇ ਤਾਂ ਅੱਜ ਵਿਚਾਰ ਵਟਾਂਦਰਾ ਹੋ ਰਿਹਾ, ਕੀ ਕੁਝ ਵਿਚਾਰ ਵਟਾਂਦਰਾ ਹੋਇਆ? ਕਿਉਂਕਿ ਸੰਗਠਨ ਜਿਹੜਾ ਉਹਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਇੰਨਾ ਵੱਡਾ ਜਿਹੜਾ ਅੱਜ ਫੰਕਸ਼ਨ ਕੀਤਾ ਜਾ ਰਿਹਾ।
ਇਹ C P I ਦੀ ਪੰਜਵੀਂ ਕਾਨਫਰੰਸ ਆ। ਇਹਦੇ ਵਿੱਚ ਮੁਲਕ ਦੇ ਜੋ ਮੌਜੂਦਾ ਹਾਲਾਤ ਨੇ, ਉਹਦੇ ਉੱਤੇ ਸਾਰੇ ਡੈਲੀਗੇਟਸ ਵੱਲੋਂ ਜਿਹੜਾ ਚਾਨਣਾ ਪਾਇਆ ਗਿਆ ਕਿ ਕਿਵੇਂ ਬੀਜੇਪੀ ਜਿਹੜੀ ਆ ਜਾਂ ਉਹਦੀਆਂ ਸਹਿਯੋਗੀ ਪਾਰਟੀਆਂ ਉਹ ਫਾਸਿਜ਼ਮ ਦੇ ਵੱਲ ਵਧ ਰਹੀਆਂ, ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਉਣ ਜਾ ਰਹੀਆਂ ਜਿਨ੍ਹਾਂ ਦੇ ਨਾਲ ਆਮ ਆਦਮੀ ਜਿਹੜਾ ਉਹ ਇਫੈਕਟਡ ਹੋਵੇਗਾ। ਸੋ ਇਹ ਜਿਹੜਾ ਇਜਲਾਸ ਹੈ ਕਮਿਊਨਿਸਟ ਪਾਰਟੀ ਦਾ, ਇਹ ਬੇਸਿਕਲੀ ਇਕੱਠੇ ਹੋ ਕੇ ਇਹ ਫਾਸਿਜ਼ਮ ਦੀਆਂ ਜਿਹੜੀਆਂ ਫਾਸਿਸਟ ਜਿਹੜੀਆਂ ਤਾਕਤਾਂ ਆ, ਅਸੀਂ ਉਹਨਾਂ ਦੇ ਖਿਲਾਫ ਡਟ ਕੇ ਘੋਲ ਕਰਾਂਗੇ। ਇਹ ਗੱਲ ਜਿਹੜੀ ਅੱਜ ਇੱਥੋਂ ਸਾਡੇ ਇਜਲਾਸ ਦੇ ਵਿੱਚੋਂ ਲੈ ਕੇ ਸਾਡੇ ਡੈਲੀਗੇਟ ਜਾਣਗੇ।
ਸਰ, ਅਗਰ ਡੈਲੀਗੇਟਸ ਦੀ ਗੱਲ ਕਰੀਏ ਤਾਂ ਨੇਪਾਲ ਤੋਂ ਵੀ ਡੈਲੀਗੇਟਸ ਆਏ ਨੇ। ਨੇਪਾਲ ਦੇ ਵਿੱਚ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਕਿ ਕੀ ਕੁਝ ਹੋਇਆ, ਤਾਂ ਉਸ ਨੂੰ ਕਿਵੇਂ ਦੇਖਦੇ ਹੋ? ਇੱਕ ਜੇਕਰ ਨਵਜਾ ਨਵੇਂ ਜੇਕਰ ਬੱਚੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਉੱਥੇ ਗੰਭੀਰ ਜ਼ਖਮੀ ਹੋਏ, ਉਹ ਉਹ ਜ਼ਰੂਰ ਉਹਨਾਂ ਦੀ ਮੌਤਾਂ ਵੀ ਹੋਈਆਂ।
ਦੇਖੋ, ਜੋ ਘਟਨਾਕ੍ਰਮ ਨੇਪਾਲ ਦਾ, ਇਹਦੇ ਪਿੱਛੇ ਇੰਟਰਨੈਸ਼ਨਲ ਤਾਕਤਾਂ ਜਿਹੜੀਆਂ ਜਿਹੜੀਆਂ ਕਮਿਊਨਿਸਟ ਪਾਰਟੀ ਜਾਂ ਕਮਿਊਨਿਸਟ ਵਿਚਾਰਧਾਰਾ ਦੇ ਖਿਲਾਫ ਨੇ, ਇਹ ਸਾਰਾ ਉਹਨਾਂ ਦਾ ਛੜਯੰਤਰ ਆ। ਇਹ ਹੋ ਨਹੀਂ ਸਕਦਾ ਕਿ ਜਿਸ ਮੁਲਕ ਦੇ ਕੋਲ ਆਰਮੀ ਵੀ ਹੋਵੇ, ਉਹਦੀ ਆਰਮੀ ਉਦੋਂ ਵੀ ਐਕਸ਼ਨ 'ਚ ਨਾ ਆਵੇ ਜਦੋਂ ਲੋਕੀ ਜਿਹੜੇ ਆ ਮਰ ਰਹੇ ਆ। ਮੇਰਾ ਕਹਿਣ ਦਾ ਭਾਵ ਆ ਕਿ ਜੋ ਕੁਝ ਨੇਪਾਲ ਦੇ ਵਿੱਚ ਹੋਇਆ, ਇਹ ਸਿੱਧਾ ਸਿੱਧਾ ਅਮਰੀਕਾ ਦਾ ਔਰ ਜਿਹੜੀਆਂ ਰਿਐਕਸ਼ਨਰੀ ਫੋਰਸਸ ਆ ਉਹਨਾਂ ਦਾ ਨਤੀਜਾ।
ਇੱਕ ਪਾਸੇ ਦੇਖੇ ਤਾਂ ਸਿਆਸਤਦਾਨ ਜਿਹੜੇ ਨੇ ਉਹਨਾਂ ਵੱਲੋਂ ਵੀ ਅਸਤੀਫੇ ਉਸੇ ਟਾਈਮ ਦੇ ਦਿੱਤੇ ਗਏ ਕਿ ਸਾਤੋਂ ਨਹੀਂ ਸਾਂਭਿਆ ਜਾਣਾ।
ਅਸਤੀਫੇ ਜਿਹੜੇ ਸੀ ਉਹ ਇਸ ਕਰਕੇ ਦਿੱਤੇ ਗਏ ਤਾਂ ਕਿ ਬਲੱਡ ਸ਼ੈਡ ਨੂੰ ਰੋਕਿਆ ਜਾਵੇ। ਇਸੇ ਕਰਕੇ ਉੱਥੋਂ ਦੇ ਪ੍ਰਧਾਨ